ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੈ ਖਾਸ
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਜ਼ਮੀਨ ਹੀ ਆਪਾਂ ਹੈ।
ਤਿੰਨ ਕੱਟੀਆਂ ਦਿਖਾਵਾਂਗੇ, ਦੋ ਮੋਹਰਾਂ ਦੀ, ਇੱਕ ਨੀਲੀ ਰਾਵੀ ਦੀ, ਇੱਕ ਹੈਗੀ ਇਹਨਾਂ ਵਿੱਚ ਮੀਣੀ। ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸਾਜਨ ਵੀਰੇ, ਪਿੰਡ ਪੱਖੋ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਜਿਹੜਾ ਪੱਖੋ ਕੈਂਚੀ ਵਾਲਾ ਆ ਗਿਆ ਹਨਾ। ਤੇ ਮੋਬਾਈਲ ਨੰਬਰ ਵੀਰ ਆਪਣਾ
ਅਠਾਨਵੇਂ ਚੁਰੰਜਾ ਤਰਵੰਜਾ ਪੰਜ ਗਿਆਰਾਂ,
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਸੌ ਗਿਆਰਾਂ।
ਤਰਵੰਜਾ ਪੰਜ ਗਿਆਰਾਂ।
ਪਹਿਲੇ ਨੰਬਰ ਜਿਹੜੇ ਆਪਾਂ ਕੱਟੀ ਦੇਖੀ ਨੇ, ਮੀਣੀ ਹੈਗੀ ਹਨਾ।
ਹਾਂ, ਜ਼ਮੀਨ ਆ ਜਾ ਵੀਰੇ।
ਸਿੰਗ ਹਿਲਦੇ ਆ? ਠੀਕ ਹੈ, ਸਿੰਗ ਦੋਨੋਂ ਹਿਲਦੇ ਆ ਹਨਾ। ਪਹਿਲਾਂ ਵੀ ਦਿਖਾ ਦੀਆਂ ਲਾ ਕੇ। ਸੋ ਸਿੰਗ ਦੇਖੋ ਦੋਨੇ ਹਿਲਦੇ ਆ। ਉਮਰ ਲਗਭਗ ਇਹਦੀ ਕਿੰਨੀ ਕੁ ਹੋਣੀ ਆ?
ਡੇਢ। ਉਮਰ ਇਹਦੀ ਡੇਢ ਸਾਲ ਦੀ।
ਡੇਢ ਕੁ ਸਾਲ ਦੀ ਉਮਰ ਆ ਤੇ ਪੂਸ ਆ ਗਈ ਜਮਾ ਏ ਟੂ ਜ਼ੈਡ ਕਾਲੀ ਹਨਾ।
ਕਾਲੀ ਕਾਲੀ ਜਮਾ।
ਠੀਕ ਹੈ,
ਇਹ ਹਰਿਆਣੇ ਚੋਂ ਆਈ ਵੀ ਆ ਵੀਰੇ ਯਾਰ ਕੱਟੀ ਜਮਾ ਨੇ ਟੂ।
ਠੀਕ ਹੈ, ਜਮਾ ਏ ਟੂ ਜ਼ੈਡ ਬਲੈਕ ਆ। ਤੇ ਥੱਲੇ ਝੋਲੀ ਵੀ ਦੇਖੋ, ਪੂਰੀ ਜ਼ਬਰਦਸਤ ਝੋਲੀ ਆ ਕੱਟੀ ਦੀ, ਪੋਲੀ ਝੋਲੀ ਦੀ ਹਨਾ।
ਹੂੰ ਹੂੰ ਬਿਲਕੁਲ।
ਤੇ ਛੱਡੀ ਹੱਥ ਪਰੇ ਦੇਖੀ ਥਣ ਦੇ। ਸੋ ਥਣ ਦੇਖੋ ਚਾਰੇ ਨਿਖੜਵੇਂ। ਤੇ ਇਹਦਾ ਭਾਵ ਯਾਰ ਆਪਾਂ ਕੀ ਰੱਖਿਆ?
ਭਾਅ ਇਹਦਾ ਤੇਤੀ ਹਜ਼ਾਰ ਰੁਪਇਆ ਵੀਰੇ।
ਮਾਨਤਾਨ ਹੋ ਜਾਊਗਾ, ਤੋਰੀ ਬਾਹਰ ਨੂੰ ਇਹਨੂੰ।
ਮਾੜਾ ਬਤਾ।
ਸੋ ਵੀਰੋ ਤੇਤੀ ਹਜ਼ਾਰ ਰੁਪਇਆ ਭਾਅ ਆ, ਡੇਢ ਕੁ ਸਾਲ ਦੇ ਆਸ-ਪਾਸ ਦੀ ਕੱਟੀ ਆ, ਸਿੰਗ ਦੋਨੇ ਹਿਲਦੇ ਆ, ਬਿਲਕੁਲ ਰੰਗ ਕਾਲਾ ਜਾਮਣ ਵਰਗਾ, ਪੂਰੀ ਸੋਹਣੀ ਰਾਜੀ ਪਲੀ ਵੀ ਕੱਟੀ ਹੈਗੀ। ਜਿਹੜੇ ਵੀਰ ਨੇ ਪੇਮੈਂਟ ਲਾ ਲਈ, ਸੋਹਣੀ ਚੰਗੀ ਮਹਿ ਤਿਆਰ ਹੋ ਗਈ। ਪਿੱਛੋਂ ਪਿੱਠ ਪੁੱਠ ਦੀ ਬਣਤਰ ਦੇਖੋ, ਚੌੜੀ ਜਿਹੜੀ ਕਹਿੰਦੇ ਮੀਣੀ ਭਾਰੀ ਮਹਿ ਬਣੂ ਜਮਾ ਪੂਰੀ ਜ਼ਬਰਦਸਤ। ਤੇ ਬਾਕੀ ਟੇਲ ਦੇਖੋ ਬਿਲਕੁਲ ਹੀ ਜਮਾ ਕਿੰਨੂ ਬਣਾ ਲਓ ਚਾਹੇ, ਜਮਾ ਹੱਡੀ ਨਹੀਂ ਟੇਲ ਦੇ ਵਿੱਚ। ਤੇ ਟੇਲ ਜਮਾ ਇੱਥੇ ਤੱਕ ਆਉਂਦੀ ਹੈ ਗੋਡਿਆਂ ਦੇ ਕਰੇ ਦੀ। ਤੇ ਸਾਫ ਸੁਥਰੀ ਪਲੀ ਵੀ, ਰੇਟ ਵੀ ਚੀਜ਼ ਦੇ ਹਿਸਾਬ ਨਾਲ ਜੇ ਇਹਨੂੰ ਨਾ ਮੋੜ ਲੈ ਵੀਰੇ ਉਹਨੂੰ। ਤੇ ਬਾਕੀ ਤੋਰਾ ਵਗੈਰਾ ਕਰੈਕਟਰ ਵਗੈਰਾ ਦੇਖੋ ਕੱਟੀ ਦੇ, ਪੂਰੇ ਚੰਗੇ ਸਾਫ ਸੁਥਰੇ। ਤੇਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਪਰ ਜਿਹੜੇ ਵੀਰ ਨੇ ਇਹਦੇ ਪੈਸੇ ਲਾ ਲਏ, ਚੀਜ਼ ਇੱਕ ਤਰ੍ਹਾਂ ਦਾ ਕਾਲਾ ਸੋਨਾ ਜਮਾ, ਬਹੁਤ ਸੋਹਣੀ ਰਾਜੀ ਵੀ ਪਲੀ ਵੀ ਬਹੁਤ ਜ਼ਿਆਦਾ। ਇਹ ਨਹੀਂ ਗੱਲ ਵੀ ਲਿੱਸੀ ਨਾਮੇ ਕਿਸੇ ਪਾਸਿਓਂ। ਸੋ ਪਿੱਠ ਪੁੱਠ ਦੀ ਬਣਤਰ ਦੇਖੋ, ਪੂਰੀ ਗੋਲ ਮਟੋਲ ਪਈ ਆ। ਅੱਗੇ ਦੋ ਨੰਬਰ ਜਿਹੜੀ ਕੱਟੀ ਦੇਖੀ ਨੇ ਵੀਰੇ ਆਪਾਂ,
ਹਾਂ, ਇਹ ਹੈਗੀ ਆ ਚੌਦਾਂ ਮਹੀਨਿਆਂ ਦੀ।
ਇਹਦੀ ਉਮਰ ਕਿੰਨੀ ਕੁ ਹੋਊਗੀ? ਚੌਦਾਂ ਕੁ ਮਹੀਨੇ। ਤੇ ਥਣ ਥੁਣ ਓਕੇ ਆ ਜਮਾ?
ਜਮਾ ਜਮਾ ਜਮਾ। ਆਹ ਦੇਖੋ ਜੀ, ਮਾੜਾ ਪਸ਼ੂ ਅਸੀਂ ਲੈਂਦੇ ਹੀ ਨਹੀਂ।
ਠੀਕ ਹੈ। ਸੋ ਥਣ ਆਪਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਹ ਦੇਖੋ ਥਣ ਚਾਰੇ ਓਕੇ ਆ ਜਮਾ ਹਨਾ, ਝੋਲੀ ਦੀ ਸਾਫ ਸੁਥਰੀ ਹੈ ਜਮਾ।
ਹੂੰ ਜਮਾ।
ਤੇ ਇਹਦਾ ਭਾਵ ਯਾਰ ਕੀ ਰਹਿਣਾਗਾ?
ਇਹਦਾ ਭਾਅ ਜੀ ਸਤਾਈ ਹਜ਼ਾਰ।
ਮਾਨਤਾਨ ਹੋ ਜਾਊਗਾ, ਤੋਰੀ ਬਾਹਰ ਨੂੰ।
ਮਾਨਤਾ
ਸੋ ਦੂਜੇ ਨੰਬਰ ਜਿਹੜੀ ਕੱਟੀ ਆਪਾਂ ਦੇਖੀਏ ਨਾ, ਸਤਾਈ ਹਜ਼ਾਰ ਰੁਪਿਆ ਇਹਦੀ ਕੱਟੀ ਦੀ ਹੈਗੀ ਆ ਕੀਮਤ। ਸਿੰਗ ਕੁੰਡਾ ਮੋੜਨ ਲੱਗ ਗਈ ਤੇ ਕੱਦ ਕਾਠ ਗਰਦਨ ਵਗੈਰਾ ਬਹੁਤ ਆ ਕੱਟੀ ਦੀ। ਪਿੱਠ ਕੁਆਲਿਟੀ ਦੇਖੋ ਪੂਰੀ ਰਾਜੀ ਚੰਗੀ ਸਮੀ ਬੜੀ ਵੀ। ਸੋ ਕਿਸੇ ਪਾਸੋਂ ਲਿੱਸੀ ਨਾਮੀ ਨਹੀਂ। ਸਤਾਈ ਹਜ਼ਾਰ ਰੁਪਿਆ ਕੱਟੀ ਦੀ ਕੀਮਤ ਆ। ਤੇ ਪਤਲੇ ਕੁੰਬੜੇ ਦੀ ਚੰਗੀ ਮੂੰਹ ਮੱਥੇ ਦੀ ਗਰਦਨ ਦੀ ਕੱਟੀ ਆ। ਲੈ ਮੋੜ ਲੈ।
ਇਹ ਮੇਰਾ
ਤੇ ਅੱਗੇ ਜਿਹੜੀ ਤੀਜੇ ਨੰਬਰ ਤੇ ਨੀਲੀ ਰਾਵੀ ਦੀ ਕੱਟੀ ਦੇਖੀ ਨਾ ਛੋਟੀ ਹਨਾ, ਕਿੰਨੀ ਕੁ ਉਮਰ ਹੋਣੀ ਹੈ ਲਗਭਗ ਇਹਦੀ?
ਹਾਂਜੀ ਹਾਂਜੀ। ਇਹਦੀ ਉਮਰ ਸੱਤ ਕੁ ਮਹੀਨਿਆਂ ਦੀ ਹੋਊਗੀ ਜੀ।
ਠੀਕ ਹੈ, ਥਣ ਇਹਦੇ ਵਿੱਚ ਆ ਰਹੀ ਹੈ।
ਹਾਂ ਹਾਂ, ਜਮਾ ਓਕੇ ਆ ਜੀ। ਨੀਲੀ ਰਾਵੀ ਦੇ ਸਾਰੇ ਆ ਦੇਖ ਲੈ, ਆ ਦੇਖ ਲੈ, ਸੂਤ ਤੇ ਵੀ ਹੈ।
ਠੀਕ ਹੈ, ਸੋ ਥਣ ਮਾੜੇ ਮਾੜੇ ਦੀ ਨਾਲੇ ਉਮਰ ਛੋਟੀ ਹੈ ਇਹਦੀ ਹਨਾ।
ਹਾਂ, ਉਮਰ ਛੋਟੀ ਹੈ ਜੀ।
ਠੀਕ ਹੈ,
ਆਹ ਦੇ ਸਾਰੇ ਨਿਸ਼ਾਨ ਦੇਖ।
ਅੱਖਾਂ ਮਣਕ ਨਹੀਂ ਦੋਨੇ ਹਨਾ।
ਹਾਂ,
ਠੀਕ ਹੈ, ਮੂੰਹ ਮਾ ਬੱਗਾ, ਸਿੰਗ ਸੋਹਣਾ, ਮੁੜ ਲੱਗ ਗਈ ਕਿਉਂਕਿ ਉਮਰ ਛੋਟੀ ਹੈ ਹਲੇ। ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੋਟ ਰੇਟ ਭਾਵੇਂ ਤੂੰ ਕਰਵਾ ਲੈ ਜਿੰਨਾ ਮਰਜ਼ੀ, ਇਹ ਆਪਾਂ ਸਾਢੇ ਗਿਆਰਾਂ ਦੀ ਦੇ ਦਾਂਗੇ।
ਠੀਕ ਹੈ,
ਰੇਟ ਭਾਵੇਂ ਪੰਦਰਾਂ ਕਰਾ ਲੈ, ਜਿੰਨੇ ਮਰਜ਼ੀ ਕਰਾ ਲੈ, ਕਿਉਂਕਿ ਨਿਸ਼ਾਨ ਸਾਰੇ
ਤੋਰ ਦੀ ਮਾੜਾ ਜਿਹਾ। ਸੋ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਕੱਟੀ, ਤੀਜੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ ਨੀਲੀ ਰਾਵੀ ਨਸਲ ਦੀ। ਸੋ ਦੇਖੋ ਸੱਤ ਅੱਠ ਮਹੀਨੇ ਦਾ ਬੱਚਾ ਹੀ ਆ ਹਜੇ, ਸਿਰਫ ਦੁੱਧੋਂ ਹੱਡੀ ਹੋਈ ਆ ਹਲੇ। ਤੇ ਦੇਖੋ ਮੂੰਹ ਮੱਥਾ ਸੋਹਣੀ ਸਮੀ ਬੜੀ, ਥਣ ਸੋਹਣੇ ਆ, ਦੂਰੋਂ ਦੇਖੋ ਚਮਕ ਦੀਂਦੇ ਆ ਥਣ ਆ। ਮੋੜ ਲਿਆ ਵੀਰੇ। ਸੋ ਤਿੰਨ ਦਿਖਾ ਦੇਣਾ ਹੈਗਾ ਆਪਾਂ, ਦੋ ਕੱਟੀਆਂ, ਇੱਕ ਮੋਹਰਾ ਦੀ, ਇੱਕ ਮੀਣੀ ਕੱਟੀ ਤੇ ਇੱਕ ਨੀਲੀ ਰਾਵੀ। ਪਿੰਡ ਪੱਖੋ ਕੈਂਚੀਆਂ ਪੱਖੋ ਕੇ ਕਹਿੰਦੇ ਆ, ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ।